ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਪਹਿਲਾਂ ਆਪਾਂ ਹੋ ਗਏ ਸੀ ਅੱਜ ਲੇਟ, ਪਹਿਲਾਂ ਗਏ ਹੋਏ ਸੀ ਮਾਨਸਾ, ਤੇ ਹੁਣ ਬਾਈ ਦਾ ਆ ਗਿਆ ਸੀ ਫੋਨ, ਕਹਿੰਦਾ ਜਾਣਾ ਬਠਿੰਡੇ। ਮੈਂ ਚੱਲ ਆਉਣੇ ਆ, ਪਰ ਟਾਈਮ ਤਾਂ ਕਿੰਨਾ ਕੁ ਹੋਇਆ, ਬਸ ਆਹੀ ਚਾਰ ਕੀ ਵੱਜੇ ਆ, ਐਸ ਵੇਲੇ ਚੱਲੇ ਆ ਬਠਿੰਡੇ। ਕੀ ਕੰਮ ਕੁੰਮਾ ਬਾਈ ਬਠਿੰਡੇ ਫਿਰ?
ਕੋਈ ਨਹੀਂ, ਮੁੱਛਾਂ ਬਣਾ ਕੇ ਆਉਣੇ।
ਅੱਛਾ ਯਾਰ, ਕਿੱਧਰ ਦੀ ਤਿਆਰੀ ਤਿਉਰੀ ਹੈ?
ਹੋਰ ਕਦੇ ਬਸ ਵਿਆਹ ਹੀ ਵਾਲੇ ਆਏ ਪਏ ਆ,
ਹਾਂ ਇਹ ਤਾਂ ਹੈ, ਫਿਰ ਤਾਂ ਬਣਾਉਣੀਆਂ ਬਣਦੀਆਂ। ਮੈਂ ਸੁਣਿਆ ਤੂੰ ਜਾਣਾ ਕਿਸੇ ਪਾਸੇ ਹਨਾ, ਘੁੰਮਣ ਫਿਰਨ ਲਈ ਵੀ ਜਾਣਾ।
ਚੱਲਾਂਗੇ ਬਣਾਉਣੇ ਆ ਕੋਈ ਪਲਾਨ ਵਧੀਆ।
ਅੱਛਾ ਯਾਰ, ਹੋਰ ਫਿਰ ਚੱਲ ਵਧੀਆ। ਤੇ ਮਿੱਤਰੋ ਮਿਲਦੇ ਆਂ ਜਾ ਕੇ ਤੁਹਾਨੂੰ ਬਠਿੰਡੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਉਹ ਬਾਈ ਦੀਆਂ ਮੁੱਛਾਂ ਬਣਾਏਗਾ, ਉਹ ਕਲਿੱਪ ਵੀ ਆਪਾਂ ਲਾਵਾਂਗੇ, ਕਿੰਨਾ ਕੋਲ ਜਾਂਦਾ ਬਾਈ। ਤੇ ਆਪਾਂ ਪਹੁੰਚ ਗਏ ਸੀ ਬਠਿੰਡੇ, ਆਪਾਂ ਗੁਰਮੁਖੀ ਚੌਂਕ ਆ ਗਏ ਸੀਗੇ। ਤੇ ਹੁਣ ਚੱਲਦੇ ਆਂ ਫਿਰ ਗਾਂਹ ਸ਼ਹਿਰ, ਕਰਦੇ ਆਂ ਜਿਹੜੇ ਇੱਕ ਦੋ ਕੰਮ ਆ ਬਾਈ ਨੂੰ ਨਾਲ।
ਪਹਿਲਾਂ ਖਾਈਏ ਕਿ ਕੀ ਕਰਨਾ?
ਤੂੰ ਦੱਸ, ਉਹੀ ਕੁਛ ਕਰ ਲੈਣਾ। ਮੈਂ ਕਹਿੰਦਾ ਪਹਿਲਾਂ ਇੱਕ ਕੰਮ ਕਰ ਲਈਏ ਜਿਹੜਾ ਜ਼ਰੂਰੀ ਆ, ਉਦੋਂ ਬਾਅਦ ਫਿਰ ਆਪਾਂ ਹਾਂ ਉਦੋਂ ਬਾਅਦ ਆਪਾਂ ਕਰਦੇ ਹਾਂ ਜਿਹੜੇ ਕੰਮ ਆ, ਤੇ ਉਦੋਂ ਬਾਅਦ ਖਾਣੇ ਪੀਂਦੇ ਆ।
ਚੱਲ ਮੁੱਛਾਂ ਬਣਾਈਏ ਪਹਿਲਾਂ।
ਆਪਣੀ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਆ। ਅਸੀਂ ਨਵੇਂ ਨਵੇਂ ਲੱਗੇ ਆ ਵੀ, ਹਾਂ ਨਵੇਂ ਨਵੇਂ ਲੱਗੇ ਆ ਵੀਡੀਓ ਪਾਉਣ ਪਾਉਣ, ਸਾਨੂੰ ਹੌਸਲਾ ਦਿਓ ਯਾਰ।
ਚੱਕ ਦੋ ਯਾਰ ਕੰਮ।
ਅਸੀਂ ਵੀ ਕਹਿ ਹੋ ਜੀ ਵੀ ਅਸੀਂ ਵੀ ਯੂਟਿਊਬਰ ਬਣ ਗਏ।
ਆ
ਹੈਂ ਸਹੀ ਗੱਲ ਆ। ਹੋਰ ਕਾਈਂ ਦੀ ਕੱਢਣੀ ਸਿੱਧੀ ਤੇ ਆਏ ਗਾਂਹ ਤੋਂ ਜਾਣਾ?
ਸਿੱਧੇ ਚੱਲਾਂ
ਠੀਕ ਹੈ। ਲਓ ਵੀ ਫਿਰ ਗਾਂਹ ਲੈਣੇ ਆ ਕਲਿੱਪਾਂ। ਹੁਣ ਥੋੜ੍ਹਾ ਇੱਥੇ ਹੈਗੇ ਟ੍ਰੈਫਿਕ ਨਾ ਕੁਛ ਚੀਜ਼ ਦੇਖਣ ਲਈ ਜਿਹੜੀ ਤੁਹਾਨੂੰ ਦਿਖਾ ਦਈਏ ਹਨਾ, ਦਿਖਾਉਣੇ ਆ ਤੁਹਾਨੂੰ ਫਿਰ ਗਾਂਹ ਜਾ ਕੇ।
ਮਾਹੌਲ।
ਹਾਂ ਇੱਕ ਨੰਬਰ ਮਾਹੌਲ। ਪਹੁੰਚ ਗਏ ਸੀ ਮਹੇਸ਼ਵਰੀ ਚੌਂਕ, ਕਹਿੰਦੇ ਪੁਰਾਣੇ ਟਿਕਾਣਿਆਂ ਤੇ। ਅੱਜ ਕਾਫੀ ਟਾਈਮ ਬਾਅਦ ਆਏ ਆ, ਤੇ ਬਾਈ ਨੇ ਉਹਦਾ ਟਾਈਮ ਲਿਆ ਹੋਇਆ ਸੀਗਾ ਮੁੱਛਾਂ ਬੰਨਣ ਲਈ, ਬਣਾਉਣ ਲਈ। ਤੇ ਉਹ ਕਹਿੰਦਾ ਵੀਰੇ, ਕਹਿੰਦਾ ਪੰਜ ਮਿੰਟ ਰੁਕੋ, ਉਹਦੇ ਕੋਲ ਰਸ਼ ਬਹੁਤ ਆ। ਤੇ ਉਦੋਂ ਬਾਅਦ ਫਿਰ ਲਾਉਣੇ ਆ ਕਲਿੱਪ ਆਪਾਂ ਬਾਈ ਦੀਆਂ ਮੁੱਛਾਂ ਬਣਾਉਂਦਿਆਂ ਦੀ। ਬਣੇ ਰਹੋ ਵੀਡੀਓ ਦੇ ਨਾਲ। ਅੰਦਰ ਹੈਗਾ ਰਸ਼ ਵਾਲਾ, ਤੇ ਅਸੀਂ ਬਾਹਰ ਖੜ ਗਏ, ਬਾਹਰੋਂ ਘਬਰਾਹਟ ਹੁੰਦੀ ਸੀ ਅੰਦਰ ਸਾਨੂੰ। ਲੈ ਬਾਈ ਦੇ ਲਾਤੀ
ਮੁੜ ਕੇ ਆਈ ਰਹਿਣ ਲੱਗ
ਬਾਈ। ਹੋ ਗਈਆਂ ਤੇਰੀਆਂ ਮੁੱਛਾਂ ਯਾਰ, ਤੇ ਹੋਈਆਂ ਨਹੀਂ ਹਜੇ?
ਕਿਵੇਂ
ਮੁੱਛਾਂ ਕਦੋਂ ਕੁ ਹੋਣਗੀਆਂ ਤੇਰੀਆਂ?
ਬਸ ਹੋ ਗਈਆਂ।
ਕਿੰਨਾ ਟਾਈਮ ਲਾਉਂਗਾ ਹਜੇ?
ਨਹੀਂ ਘਟਾਈ
ਲੈ ਬਾਈ ਬਾਈ ਦੇ ਹੁਣ ਫਾਈਨਲੀ ਹੋ ਗਿਆ ਕੰਮ, ਤੇ ਹੁਣ ਆਪਾਂ ਚੱਲਦੇ, ਤੋਂ ਬਾਅਦ ਇੱਕ ਦੋ ਕੰਮ ਹੋਰ ਆ। ਦੋਸਤੋ ਆਪਣਾ ਕੰਮ ਸੀ ਜਿਹੜੇ ਸਾਰੇ ਨਿਬੇੜ ਲਏ, ਤੇ ਹੋਪ ਸਾਨੂੰ ਹੋ ਗਿਆ ਘਰ ਨੂੰ।
ਚੱਲੇ ਘਰ ਨੂੰ,
ਹੋਰ ਹਨੇਰੇ ਹੀ ਚੱਲਿਆ ਬਸ ਮਾੜੇ ਮਾੜੇ ਨਾਲ। ਅਸੀਂ ਪਹਿਲਾਂ ਇੱਕ ਕੰਮ ਕੁੰਮ ਕਰਕੇ ਉਹ ਤੋਂ ਬਾਅਦ ਉਹ ਤਾਂ ਚੱਲ ਘਿਓ ਵਰਗੀਆਂ ਹੀ ਹੁੰਦੀਆਂ ਘਰਦਿਆਂ ਦੀਆਂ ਤਾਂ ਹੈਂ।
ਨਾਲੇ ਗਾਲਾਂ ਪਈ ਜਾਂਦੀਆਂ ਘਰੋਂ। ਹੋਰ ਨਹੀਂ ਉਹ ਆਏ ਆ ਨਾ ਫਿਰ ਰੋਜ਼ ਘਿਓ ਵਰਗੀਆਂ, ਘਿਓ ਵੀ ਪਤਲਾ ਹੋਇਆ ਪਿਆ ਹੁਣ।
ਤੇ ਖਾਣ ਪੀਣ ਵੇਲੇ ਅਸੀਂ ਆਹ ਬਾਈ ਦੀਆਂ ਮੁੱਛਾਂ ਦੇਖੋ ਤੁਸੀਂ, ਹੋਰ ਦਾ ਦੇਖੋ ਬਣਦੀ ਹੈ ਨਾ ਗੱਲ।
ਹੈਂ
ਪਹਿਲਾਂ ਦੇਖੋ ਤੇ ਹੁਣ ਚੈੱਕ ਕਰੋ, ਐ ਨੂੰ ਚੱਕੀ ਮਾੜਾ ਜਿਹਾ। ਹਾਂ ਤੇ ਹੁਣ ਆਪਾਂ ਚੱਲ ਪਏ ਘਰ ਨੂੰ। ਤੇ ਅਸੀਂ ਪਹਿਲਾਂ ਖਾਣ ਬਹਿ ਗਏ ਸੀ, ਉੱਥੇ ਅਸੀਂ ਵੀਡੀਓ ਬਣਾਈ ਨਹੀਂ ਕਿਉਂਕਿ ਉੱਥੇ ਭੈੜਾ ਜਿਹਾ ਲੱਗਦਾ ਯਾਰ, ਅਗਲਾ ਆਖਦਾ ਇਹ ਪਤਾ ਨਹੀਂ ਕੀ ਕਰਦੇ ਆ, ਇਸ ਕਰਕੇ ਅਸੀਂ ਹਾਂ ਉਹ ਇੱਥੇ ਵੀ ਨਹੀਂ ਫੋਨ ਕੱਢਣੋਂ ਹਟਦੇ।
ਕੀ ਸੱਪ ਫੜਦੇ ਆ।
ਉਹ ਚੀਜ਼ਾਂ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਆਪਾਂ ਦੂਜੇ ਵਲੋਗਰਾਂ ਵਰਗੇ ਹੈ ਨਹੀਂ ਵੀ ਇਕੱਲੀ ਇਕੱਲੀ ਚੀਜ਼ ਆਪਾਂ ਦਿਖਾਈਏ, ਬਸ ਆਹ ਖਾਂਦੇ ਆਹ ਕਰਦੇ।
ਭਰਾਵਾ ਨਜ਼ਰਾਂ ਲੱਗ ਜਾਂਦੀਆਂ।
ਹੋਰ ਕੀ ਆ, ਫਿਰ ਲੋਕੀ ਗਲਤ ਸ਼ੱਕ ਕਰਦੇ ਆ ਸਾਡੇ ਤੇ, ਹਨਾ ਵੀ ਬਈ।
ਹੋਰ ਕੀ ਹੈ,
ਹੁਣ ਸਾਡਾ ਡੇਲੀ ਦਾ ਕੰਮ ਹੀ ਆ ਬਸ, ਕੋਈ ਇੱਕ ਅੱਧਾ ਦਿਨ ਨਹੀਂ ਮਿਸ ਹੁੰਦਾ।
ਮੁੜ ਕੇ ਐਂ ਕਹਿ ਦਿੰਦੇ ਭਰਾਵਾ ਖਰਚਾ ਇੰਨਾ ਕਰਦੇ, ਬਲੈਕ ਬਲੂ ਕਰਦੇ ਆ ਕਿਤੇ ਭੈਣ ਦੇ।
ਹਾਂ, ਬਸ ਮੇਨ ਗੱਲ ਕੀ ਆ, ਬਲੈਕ ਕਰਦੇ ਆ ਇਹ। ਪਰ ਵਾਹਿਗੁਰੂ ਨੂੰ ਪਤਾ ਯਾਰ ਜੋ ਚੀਜ਼ਾਂ ਹਨਾ, ਕੌਣ ਕੀ ਕਰਦਾ। ਲੋਕਾਂ ਦੇ ਕਹਿਣ ਨਾਲ ਤਾਂ ਨਹੀਂ ਕੋਈ ਬੰਦਾ ਬਦਨਾਮ ਹੁੰਦਾ ਵੈਸੇ। ਵਾਹਿਗੁਰੂ ਦੀ ਨਿਗਾਹ ਸਿੱਧੀ ਆ, ਆਪਾਂ ਜਦੋਂ ਸਹੀ ਆ ਤਾਂ ਸਹੀ ਆ ਜਿੱਥੇ। ਤੇ ਹੁਣ ਆਪਾਂ ਚੱਲ ਪਏ ਘਰ ਨੂੰ ਵੀਰੇ, ਲੱਗ ਜੂ ਆਪਾਂ ਨੂੰ।
ਭਰਾਵਾ ਆਪਾਂ ਨਾਰਮਲ ਕਿਹਾ ਵੀ ਬਲੈਕ ਵਾਲੀ ਗੱਲ ਆ, ਐਵੇਂ ਚੱਕ ਚੁੱਕ ਨਾ ਲਿਓ।
ਹਾਂ, ਕਿਤੇ ਭਾਵੇਂ ਨਾ ਕਲਿੱਪਾਂ।
ਇਹਨਾਂ ਕਹੋ ਕੀ ਭਾਵੇਂ ਬਲੈਕ ਤੁਸੀਂ ਕਰਦੇ ਆ,
ਹਾਂ, ਉਹੀ ਤਾਂ ਗੱਲ ਆ, ਕਿਤੇ ਇਹ ਕੰਮ ਸਾਡਾ। ਪਰ ਅਸੀਂ ਘਰੋਂ ਮਿਲਦੇ ਆ ਬਈ ਸਾਨੂੰ ਹਜੇ, ਸਹੀ ਗੱਲ ਹੈ।
ਕਿਤੇ ਸਾਨੂੰ ਲੱਗ ਜਾਊ ਗਾਲਾਂ ਕੱਢਣ ਪਤੰਦਰਾ।
ਪਰ ਲੋਕਾਂ ਦੇ ਨਾ ਮੂੰਹ ਫੜ ਸਕਦੇ ਬਈ, ਲੋਕ ਤਾਂ ਬਹੁਤ ਕੁਛ ਕਹਿੰਦੇ ਆ। ਗੱਡੀ ਖੜੀ ਆ।
ਸਹੀ ਗੱਲ ਆ।
ਤੇ ਚਲੋ ਮਿਲਦੇ ਆ ਹੁਣ ਨੈਕਸਟ ਵਲੌਗ ਦੇ ਵਿੱਚ। ਰਾਹ 'ਚ ਜੇ ਅਸੀਂ ਰੁਕਣਾ ਇੱਕ ਥਾਂ 'ਤੇ, ਜੇ ਰੁਕੇ ਤਾਂ ਜ਼ਰੂਰ ਕਲਿੱਪ ਚੱਕਾਂਗੇ, ਨਹੀਂ ਫਿਰ ਆਪਾਂ ਨਵੀਂ ਵੀਡੀਓ 'ਚ ਲੈ ਕੇ ਮਿਲਾਂਗੇ। ਚਲੋ ਆਪਣੇ ਚੈਨਲ ਨੂੰ ਕੀ ਕਹਿੰਦੇ ਹੁੰਦੇ, ਸ਼ਕਰਪਾਰਾ ਸ਼ੱਕਰਪਾਰਾ ਹੀ ਭੈਣ ਸਬਸਕ੍ਰਾਈਬ, ਉਹ ਕਹਿਣਾ ਨਹੀਂ ਆਉਂਦਾ, ਆਪਣਾ ਇੰਗਲਿਸ਼ ਹੱਥ ਤੰਗ ਹੀ ਹੈ ਨਾ, ਉਹ ਕਰਿਓ।
ਸਸ ਭਰਾਵਾ ਸਬਸਕ੍ਰਾਈਬ ਹੋਰ
ਤੇ ਨਾਲੇ ਵੱਧ ਤੋਂ ਵੱਧ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਕਰ ਦਿਓ ਸਾਡਾ ਵੀ ਵਾਚ ਟਾਈਮ ਜਲਦੀ ਜਲਦੀ ਪੂਰਾ, ਫਿਰ ਅਸੀਂ ਵੀ ਕੋਈ ਨਵਾਂ ਸੱਪ ਹੀ ਕੱਢਾਂਗੇ।
ਚੱਕ ਦੋ ਕੰਮ ਨੂੰ ਭਰਾਵਾ।
ਹੋਰ ਕੀ, ਅਸੀਂ ਨਵਾਂ ਸੱਪ ਹੀ ਕੱਢਾਂਗੇ ਫਿਰ।
ਹੋਰ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।
ਹੈਂ।